ਮਾਂ ਆਪਣੇ ਬੇਟੇ ਨੂੰ ਅਖੀਰ ਇੰਡੀਆ ਗਈ ਤੇ ਉੱਥੋਂ ਲੈ ਕੇ ਆਈ। ਉਹਦਾ ਬੇਟਾ ਅਗਵਾ ਕਰ ਲਿਆ ਗਿਆ ਸੀਗਾ। ਅਗਵਾ ਫਾਦਰ ਨੇ ਕੀਤਾ, ਆਪਦੇ ਨਾਲ ਇੰਡੀਆ ਲੈ ਗਿਆ। ਕੋਈ ਸਕੂਲ ਟ੍ਰਿਪ ਸੀਗਾ, ਉਹਦੇ ਵਿੱਚ ਉਹ ਹੁਣ ਨਾਲ ਲੈ ਕੇ ਗਿਆ ਸੀਗਾ ਤੇ ਉਹਨੇ ਅ, ਅਗਸਤ ਦੇ ਵਿੱਚ ਵਾਪਸ ਆਉਣਾ ਪਿਛਲੇ ਸਾਲ ਦੀ। ਅ, ਜੁਲਾਈ ਅਠਾਰਾਂ ਦੋ ਹਜ਼ਾਰ ਚੌਵੀ ਨੂੰ ਉਹ ਬੇਟੇ ਨੂੰ ਲੈ ਗਿਆ ਅ, ਤੇ ਉਹਨੇ ਅੱਠ ਅਗਸਤ ਨੂੰ ਵਾਪਸ ਆਉਣਾ ਸੀਗਾ ਤੇ ਵਾਪਸ ਨਹੀਂ ਆਇਆ। ਜਿਹੜੀ ਲੇਡੀ ਹੈ ਜੀ, ਵੈਲੈਂਟੀਨੋ ਹੈ, ਵੈਲੈਂਟੀਨੋ ਉਹਦਾ ਬੇਟਾ ਹੈ। ਜਿਹੜੀ ਲੇਡੀ ਹੈ ਜੀ, ਉਹਦਾ ਨਾਮ ਵੀ ਕਮਿਲਾ ਵਿਲਾਸ ਬੋਸ ਹੈ ਜੀ। ਇਹ ਨਾਰਥ ਯਾਰਕ ਦੀ ਰੈਜ਼ੀਡੈਂਟ ਹੈ, ਟੋਰਾਂਟੋ ਦੇ ਵਿੱਚ ਜਿਹੜਾ ਏਰੀਆ, ਉੱਥੋਂ ਦੀ ਰੈਜ਼ੀਡੈਂਟ ਹੈ। I guess ਜੇ ਜਿਹੜਾ ਹਸਬੈਂਡ ਆ, ਕਪਿਲ ਸੁਨਾਕ ਹੈ ਜੀ। I guess they both got married and ਉਹਨਾਂ ਦੇ ਇਹ ਲੜਕਾ ਹੋਇਆ ਜੀ। ਤੇ ਫਿਰ ਉਹ ਜਿਹੜਾ ਸਕੂਲ ਟ੍ਰਿਪ ਸੀਗਾ, ਉਹਦੇ ਵਿੱਚ ਇੰਡੀਆ ਨੂੰ ਜਾਣਾ ਸੀਗਾ, ਉਹਦੇ ਵਿੱਚ ਉਹ ਆਪਣੇ ਬੇਟੇ ਨੂੰ ਲੈ ਜਾਂਦਾ ਹੈ ਤੇ ਉੱਥੋਂ ਵਾਪਸ ਨਹੀਂ ਆਉਂਦਾ, ਨਾ ਉਹਦਾ ਕੁਝ ਪਤਾ ਲੱਗਦਾ। ਔਰ ਜਿਹੜੀ ਇਹ ਲੇਡੀ ਹੈ, ਇਹ ਆਪਣੀ ਖੋਜ ਜਾਰੀ ਕਰਦੀ ਹੈ ਤੇ ਅਖੀਰ ਐਸੀ ਗੱਲ ਹੁੰਦੀ ਹੈ, ਲਿੰਕ ਲੱਭਦੀ ਲੱਭਦੀ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਤਾਂ ਬਹੁਤ ਕੁਝ ਕੀਤਾ ਜਾ ਸਕਦਾ।